ਨਿਸ਼ਾਨਾ ਕੀ ਸੀ ਕਿ ਅਸੀਂ ਅਕਾਲੀ ਦਲ ਖਤਮ ਕਰਨਾ ਹੈ, ਬਾਦਲ ਪਰਿਵਾਰ ਦਾ ਨਾਂ ਹੀ ਖਤਮ ਕਰ ਦੇਣਾ ਹੈ, ਕਿਉਂਕਿ ਇਕੱਲਾ ਬਾਦਲ ਸਾਹਿਬ ਸੀ ਤੇ ਹੁਣ ਮੈਂ ਜਿਹੜਾ ਸੈਂਟਰ ਦੇ ਨਾਲ ਲੜਦਾ ਹੈ, ਝੁਕਦੇ ਨਹੀਂ ਅਸੀਂ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਜੇਲ੍ਹ ਚਲੇ ਗਏ, ਝੁਕੇ ਨਹੀਂ। ਇੰਦਰਾ ਗਾਂਧੀ ਬਾਰੇ ਕਹਿੰਦੇ ਤੁਹਾਨੂੰ ਚੀਫ ਮਿਨਿਸਟਰ ਬਣਾ ਕੇ ਦਿੰਦੇ, ਇਹ ਕਰ ਦਿੰਦੇ, ਕਿ ਨਾ। ਇੱਕੋ ਹੀ ਕੰਮ ਸੀ ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ। ਹੁਣ ਵੀ ਹੁਣ ਤਾਂ ਸਾਡੇ ਤਿੰਨ ਹੀ ਰਹਿ ਗਏ ਆ। ਹਲੇ ਵੀ ਰੋਜ਼ ਸਵੇਰੇ ਸੁਖਬੀਰ ਨੇ ਆਹ ਕੀਤਾ, ਸੁਖਬੀਰ ਨੇ ਆਹ ਕੀਤਾ, ਬਾਦਲ ਨੇ ਆਹ ਕੀਤਾ। ਮੈਂ ਕਿਹਾ ਅਸੀਂ ਤਾਂ ਹੁਣ ਕੁਝ ਵੀ ਨਹੀਂ ਹੈ, ਹਲੇ ਵੀ ਖਹਿੜਾ ਛੱਡ ਦਿਓ। ਨਹੀਂ, ਉਹ ਕਾਂਗਰਸ ਵੀ ਸਾਡੇ ਮਗਰ, ਝਾੜੂ ਵਾਲੇ ਵੀ ਸਾਡੇ ਮਗਰ, ਸਾਰੇ ਸਾਡੇ ਮਗਰ ਹੀ। ਇੱਕ ਨਵਾਂ ਇਹਨਾਂ ਨੇ ਚੁੱਲ੍ਹਾ ਦਲ ਬਣਾਤਾ, ਉਹਨੂੰ ਗੈਸ ਮਿਲਦੀ ਹੈ ਦਿੱਲੀ ਤੋਂ, ਮੁਫਤ ਦੀ ਗੈਸ ਆਈ ਜਾਂਦੀ, ਅੱਗ ਲਾਈ ਚੱਲਦੇ ਉਹ ਜਿੱਥੇ ਮਰਜ਼ੀ। ਪਰ ਜਿਹਦੇ ਨਾਲ ਪ੍ਰਮਾਤਮਾ ਦਾ ਸਿਰ ਤੇ ਹੱਥ ਹੋਏ ਉਹਨੂੰ ਕੋਈ ਹਰਾ ਨਹੀਂ ਸਕਦਾ, ਨਾ ਕੋਈ ਕਰ ਸਕਦਾ। ਦੇਖੋ ਦਰਬਾਰ ਸਾਹਿਬ ਦੇ ਦਰਵਾਜ਼ੇ ਗੇਟ ਤੇ ਜਦੋਂ ਡਿਉਢੀ 'ਚ ਬੈਠਾ ਸੀ, ਮਾਰਨ ਦੀ ਕੋਸ਼ਿਸ਼ ਕੀਤੀ। ਦੇਖੋ ਇੰਨਾ ਨੇੜੇ ਬੰਦਾ ਹੋਏ, ਪਰ ਰੱਬ ਜਿਹਦੇ ਗੁਰੂ ਰਾਮਦਾਸ ਦਾ ਹੱਥ ਹੋਏ, ਬਚਾਉਣ ਵਾਲਾ ਉਹ ਹੈ। ਨਿਸ਼ਾਨਾ ਕੀ ਸੀ ਕਿ ਅਸੀਂ ਅਕਾਲੀ ਦਲ ਖਤਮ ਕਰਨਾ ਹੈ, ਬਾਦਲ ਪਰਿਵਾਰ ਦਾ ਨਾਂ ਹੀ ਖਤਮ ਕਰ ਦੇਣਾ ਹੈ, ਕਿਉਂਕਿ ਇਕੱਲਾ ਬਾਦਲ ਸਾਹਿਬ ਸੀ ਤੇ ਹੁਣ ਮੈਂ ਜਿਹੜਾ ਸੈਂਟਰ ਦੇ ਨਾਲ ਲੜਦਾ ਹੈ, ਝੁਕਦੇ ਨਹੀਂ ਅਸੀਂ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਜੇਲ੍ਹ ਚਲੇ ਗਏ, ਝੁਕੇ ਨਹੀਂ। ਇੰਦਰਾ ਗਾਂਧੀ ਬਾਰੇ ਕਹਿੰਦੇ ਤੁਹਾਨੂੰ ਚੀਫ ਮਿਨਿਸਟਰ ਬਣਾ ਕੇ ਦਿੰਦੇ, ਇਹ ਕਰ ਦਿੰਦੇ, ਕਿ ਨਾ। ਸਾਡੇ ਵਾਸਤੇ ਕੌਮ ਪਹਿਲੇ ਹੈ, Punjab ਪਹਿਲੇ ਹੈ, ਸਾਡੇ ਵਾਸਤੇ ਚੀਫ ਮਿਨਿਸਟਰ ਨਹੀਂ ਹੈ। ਅਕਾਲੀ ਦਲ ਬਣਿਆ ਸਰਕਾਰ ਵਾਸਤੇ ਨਹੀਂ ਹੈ, ਅਕਾਲੀ ਦਲ ਬਣਾਇਆ ਗਿਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ। ਇੱਕੋ ਹੀ ਕੰਮ ਸੀ ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ। ਹੁਣ ਵੀ ਹੁਣ ਤਾਂ ਸਾਡੇ ਤਿੰਨ ਹੀ ਰਹਿ ਗਏ ਆ। ਹਲੇ ਵੀ ਰੋਜ਼ ਸਵੇਰੇ ਸੁਖਬੀਰ ਨੇ ਆਹ ਕੀਤਾ, ਸੁਖਬੀਰ ਨੇ ਆਹ ਕੀਤਾ, ਬਾਦਲ ਨੇ ਆਹ ਕੀਤਾ। ਮੈਂ ਕਿਹਾ ਅਸੀਂ ਤਾਂ ਹੁਣ ਕੁਝ ਵੀ ਨਹੀਂ ਹੈ, ਹਲੇ ਵੀ ਖਹਿੜਾ ਛੱਡ ਦਿਓ। ਨਹੀਂ, ਉਹ ਕਾਂਗਰਸ ਵੀ ਸਾਡੇ ਮਗਰ, ਝਾੜੂ ਵਾਲੇ ਵੀ ਸਾਡੇ ਮਗਰ, ਸਾਰੇ ਸਾਡੇ ਮਗਰ ਹੀ। ਇੱਕ ਨਵਾਂ ਇਹਨਾਂ ਨੇ ਚੁੱਲ੍ਹਾ ਦਲ ਬਣਾਤਾ, ਉਹਨੂੰ ਗੈਸ ਮਿਲਦੀ ਹੈ ਦਿੱਲੀ ਤੋਂ, ਮੁਫਤ ਦੀ ਗੈਸ ਆਈ ਜਾਂਦੀ, ਅੱਗ ਲਾਈ ਚੱਲਦੇ ਉਹ ਜਿੱਥੇ ਮਰਜ਼ੀ। ਪਰ ਜਿਹਦੇ ਨਾਲ ਪ੍ਰਮਾਤਮਾ ਦਾ ਸਿਰ ਤੇ ਹੱਥ ਹੋਏ ਉਹਨੂੰ ਕੋਈ ਹਰਾ ਨਹੀਂ ਸਕਦਾ, ਨਾ ਕੋਈ ਕਰ ਸਕਦਾ। ਦੇਖੋ ਦਰਬਾਰ ਸਾਹਿਬ ਦੇ ਦਰਵਾਜ਼ੇ ਗੇਟ ਤੇ ਜਦੋਂ ਡਿਉਢੀ 'ਚ ਬੈਠਾ ਸੀ, ਮਾਰਨ ਦੀ ਕੋਸ਼ਿਸ਼ ਕੀਤੀ। ਦੇਖੋ ਇੰਨਾ ਨੇੜੇ ਬੰਦਾ ਹੋਏ, ਪਰ ਰੱਬ ਜਿਹਦੇ ਗੁਰੂ ਰਾਮਦਾਸ ਦਾ ਹੱਥ ਹੋਏ, ਬਚਾਉਣ ਵਾਲਾ ਉਹ ਹੈ। ਨਿਸ਼ਾਨਾ ਕੀ ਸੀ ਕਿ ਅਸੀਂ ਅਕਾਲੀ ਦਲ ਖਤਮ ਕਰਨਾ ਹੈ, ਬਾਦਲ ਪਰਿਵਾਰ ਦਾ ਨਾਂ ਹੀ ਖਤਮ ਕਰ ਦੇਣਾ ਹੈ, ਕਿਉਂਕਿ ਇਕੱਲਾ ਬਾਦਲ ਸਾਹਿਬ ਸੀ ਤੇ ਹੁਣ ਮੈਂ ਜਿਹੜਾ ਸੈਂਟਰ ਦੇ ਨਾਲ ਲੜਦਾ ਹੈ, ਝੁਕਦੇ ਨਹੀਂ ਅਸੀਂ।
ਵੱਡੇ ਬਾਦਲ ਸਾਹਿਬ ਸੋਲਾਂ ਸਾਲ ਜੇਲ੍ਹ ਚਲੇ ਗਏ, ਝੁਕੇ ਨਹੀਂ। ਇੰਦਰਾ ਗਾਂਧੀ ਬਾਰੇ ਕਹਿੰਦੇ ਸਾਨੂੰ ਚੀਫ ਮਿਨਿਸਟਰ ਬਣਾ ਕੇ ਦਿੰਦੇ, ਇਹ ਕਰਦੇ ਨੇ ਕਿ ਨਾ, ਸਾਡੇ ਵਾਸਤੇ ਕੌਮ ਪਹਿਲੇ ਹੈ, Punjab ਪਹਿਲੇ ਹੈ, ਸਾਡੇ ਵਾਸਤੇ ਚੀਫ ਮਿਨਿਸਟਰ ਨਹੀਂ ਹੈ। ਅਕਾਲੀ ਦਲ ਬਣਿਆ ਸਰਕਾਰ ਵਾਸਤੇ ਨਹੀਂ ਹੈ, ਅਕਾਲੀ ਦਲ ਬਣਾਇਆ ਗਿਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ।